Welcome to my vlog. ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਵਲੌਗ 'ਚ। ਅੱਜ ਹੈ ਜੀ ਆਪਣੇ ਵਲੌਗ ਦਾ ਇੱਕ ਸੌ ਤੇਰ੍ਹਵਾਂ ਦਿਨ ਮਿੱਤਰੋ। ਚਲੋ ਫਿਰ ਹੁਣ ਚੱਲਦੇ ਆਂ ਸੈਰ ਤੇ, ਮਾਸਟਰ ਜੀ ਵਰਗੇ ਵੀ ਆਉਣਗੇ। ਮੰਮੀ ਅੱਜ ਬੰਨ ਰਹੀ ਹੈ ਮੈਸਾਂ, ਅੱਜ ਆਪਾਂ ਨਹੀਂ ਬੰਨੀਆਂ। ਲਾਈਟ ਆਈ ਵੀ ਹੈ ਮੋਟਰਾਂ ਵਾਲੀ। ਮੁਰਗਾ ਤਾਂ ਉਹਦੀ ਬੋਲਦਿਆਂ ਨੂੰ ਸੁਣ ਕੇ ਬਾਂਕ ਦਿੰਦਾ ਜੀ ਇਹ, ਜਿਵੇਂ ਪੂਰਾ ਸਿਖਾਇਆ ਹੁੰਦਾ। ਹੋਰ ਕੋਟ ਪਾਇਆ, ਭੱਜ ਕੇ ਆ ਕੋਟ ਪਾਇਆ, ਹਾਲੇ ਗਿਫਟ ਵੀ ਨਹੀਂ ਆਇਆ। ਠੰਡ ਹੁੰਦੀ ਆ ਤੜਕੇ ਤੜਕੇ। ਫੋਨ ਬੰਦ ਹੋ ਗਿਆ ਜੀ ਤੇਰਾ।
ਹੋਰ।
ਅੱਜ ਸਾਡੀ ਟੀਮ ਵੱਧ ਗਈ ਜੀ, ਸਾਡੇ ਮਾਸਟਰ ਜੀ ਵੀ ਪਹੁੰਚ ਚੁੱਕੇ ਨੇ ਅੱਜ। ਮਾਸਟਰ ਜੀ ਕਿਵੇਂ ਆ ਜੀ? Okay report. ਕਿਆ ਬਾਤ ਆ, ਬਹੁਤ ਅੱਜ ਤਕੜੇ ਟੌਪਿਕਾਂ ਤੇ ਗੱਲਾਂ ਬਾਤਾਂ ਹੋਈਆਂ ਨੇ ਜੀ। ਕਿਵੇਂ ਰਿਹਾ ਜੀ ਮਾਸਟਰ ਜੀ ਅੱਜ ਫਸਟ ਡੇ?
ਵਧੀਆ ਰਿਹਾ, ਵਧੀਆ ਰਿਹਾ।
ਗੁੱਡ ਰਿਹਾ ਜੀ।
ਹਾਂ।
ਤਾਂ ਹੀ ਉਹ ਕਹਿੰਦੇ ਸੀ ਅਸੀਂ ਵੀ ਆਇਆ ਕਰੋ, ਆਇਆ ਕਰੋ।
ਤੇ
ਹਾਏ ਚੰਗਾ ਜੀ ਗਿਫਟ।
ਓਏ ਉਹ ਜੱਟੀ ਭੇਜ ਦੇਂਗਾ ਮੈਨੂੰ ਡਾਟਾ ਫਿਰ ਉਹਦਾ। ਹਾਂ ਹਾਂ, ਉਹ ਕੋਈ ਜਾਣਦਾਗਾ?
ਸੂਰਜ ਚੜ੍ਹ ਚੁੱਕਿਆ ਹੈ, ਅੱਜ ਥੋੜਾ ਸੀ ਲੇਟ ਹੋ ਗਏ ਮਿੱਤਰੋ। ਦੇਖੋ ਸੂਰਜ, ਕਿਆ ਬਾਤ ਹੈ। ਚੱਲਿਆ ਜੀ ਸਾਡਾ ਟੋਲੂ ਸਕੂਲ। ਕਿੰਨੇ ਦਿਨਾਂ ਬਾਅਦ ਚੱਲਿਆ? ਅੱਛਾ, ਹੋ ਗਏ ਸਕੂਲ ਮਿੱਤਰੋ ਸ਼ੁਰੂ। ਸਾਡਾ ਗੋਪੀ ਜਾ ਰਿਹਾ ਜੀ, ਪਟਿਆਲੇ ਜਾ ਰਹੇ ਹਾਂ ਗੋਪੀ। ਮੋਟਰ ਚੱਲਦੀ ਆ ਮਿੱਤਰੋ, ਲਾਸਣ ਜੇ ਰਮਾ ਦੀ ਆਪਣਾ ਲਾਸਣ ਜਿਹਾ ਵੀ ਰਮਾਉਣ ਵਾਲਾ ਆ। ਟੂਪ ਜੀ ਵੀ ਪਾਟ ਗਈ ਮਿੱਤਰੋ, ਥਾਂ ਥਾਂ ਤੋਂ ਗਲੀਆਂ ਜਿਹੀਆਂ ਹੋ ਗਈਆਂ। ਆ ਦੇਖੋ ਵੱਧ ਚ ਆਉਣ ਦੇ ਲੱਗ ਗਈ, ਇਹ ਵੀ ਨਵੀਂ ਲਿਆਈਏ। ਧੁੱਪ ਨਹੀਂ ਛੱਡਦੀ ਇਹਨੂੰ, ਜਿਆਦਾ ਉਹਦੀ ਪਾਣੀ ਲਾ ਕੇ ਉਹਦੀ ਸਾਂਭੀ ਜਾਵੇ ਫੇਰ ਤਾਂ ਬਚ ਰਹਿੰਦੀ। ਇਹ ਤਾਂ ਉਹਦੇ ਤਾਰ ਤੂਰ ਚ ਫਸ ਗਈ, ਖਿੱਚੀ ਗਈ, ਪਾੜ ਗਈ ਤਾਂ ਕਰਕੇ। ਆ ਗਿਆ ਮਿੱਤਰੋ ਲਸਣ ਚ ਪਾਣੀ। ਆ ਵੀ ਰਮਾ ਕੇ ਇੱਥੇ ਵੀ ਲਾਈਏ ਮਿਰਚਾਂ ਮੁਰਚਾਂ ਜੀਆਂ, ਬਾਹੀ ਇਹਨੂੰ ਵੀ ਪਾਣੀ ਲਾ ਕੇ ਬਾਹ ਦੀਏ। ਹਾਂ ਦੇਖਦੇ ਹਾਂ, ਨਹੀਂ ਐਂ ਬਾਹ ਹੈਗਾ ਹੀ ਬਾਹ ਦਿਆਂਗੇ। ਪੱਕਾ ਵਾਲਾ ਰਮਾ ਕੇ ਬਾਹਾਂਗੇ। ਭਰ ਗਿਆ ਮਿੱਤਰੋ ਸਾਰਾ ਸਣੇ ਲਸਣ, ਆਪਣੇ ਪਾਲਕ ਜਿਹੇ ਵਾਲਾ, ਆਪਣੇ ਗਾਜਰਾਂ ਜਿਹੇ ਵਾਲਾ। ਕਰਦੇ ਹਾਂ ਮਿੱਤਰੋ ਆਪਾਂ ਸਪਰੇਅ ਬਰਸੀਨ ਤੇ ਆਹ ਢੋਲੀ ਨਾਲ।
ਫਿਰ ਪਾਈ ਸੀ ਮਿੱਤਰੋ ਆਪਾਂ ਸੁੰਡੀ ਜਿਹੀ ਵਾਲੀ, ਮੈਂ ਕਿਹਾ ਬੂਟਿਆਂ 'ਤੇ ਵੀ ਮਾਰ ਦਈਏ, ਨਾਲੇ ਆਹ ਨਾਰ ਜੇ 'ਤੇ ਮਾਰਤੀ, ਸੁੰਡੀ ਜਿਹੀ ਫਿਰਦੀ ਸੀ ਇੱਥੇ, ਮੈਂ ਕਿਹਾ ਛਿੜਕ ਹੀ ਦਿੰਦੇ ਆ ਫਿਰ ਨਾਲ ਦੀ ਨਾਲ। ਫਿਰ ਚੱਲ ਪਏ ਆਪਾਂ ਬਰਸੀਨ ਨੂੰ। ਬਰਸੀਨ 'ਤੇ ਵੀ ਆਹ ਹਰੀ ਜਿਹੀ ਸੁੰਡੀ ਆਹ ਰੁੱਤ ਬਹੁਤ ਪੈ ਜਾਂਦੀ ਹੈ ਜੀ, ਪਧਾਂਤ ਵੀ ਬਾਹਲਾ ਹੁੰਦਾ ਇਹਦਾ, ਵਾਧੀ ਵੀ ਬਾਹਲੀ ਹੁੰਦੀ ਹੈ, ਪੱਤੇ ਜਿਵੇਂ ਖਾ ਜਾਂਦੀ ਹੈ, ਪਲੇਟ ਪਲੇਟ ਦੱਸਦੀ ਆ। ਫਿਰ ਸਾਰੀ ਬਰਸੀਨ 'ਤੇ ਵੀ ਮਾਰਤੀ। ਇਹ ਹੈ ਮਿੱਤਰੋ ਸਾਡੀ ਰੀਅਲ ਜੱਟ ਲਾਈਫ, ਆਪਾਂ ਰੀਅਲ ਆ ਬਾਈ, ਰੀਲਾਂ ਵਾਲੇ ਨਹੀਂ। ਫਿਰ ਪਹੁੰਚ ਗਏ ਸੀ ਮਿੱਤਰੋ ਆਪਾਂ ਧਨੌਲੇ ਤੋਂ ਲੈ ਤੇ ਆਪਾਂ ਫਲ ਫਰੂਟ ਜੀ, ਅੰਗੂਰ ਆਪਾਂ ਕੇਲੇ ਕੂਲੇ ਜੇ, ਕਿਉਂਕਿ ਹੁਣ ਆਪਾਂ ਭੱਜਣ ਜੇ ਜਾਇਆ ਕਰਾਂਗੇ, ਤਾਂ ਕਰਕੇ ਫਿਰ ਥੋੜ੍ਹਾ ਜਿਹਾ ਧਿਆਨ ਵੀ ਰੱਖਦੇ ਨਾ ਖਾਣ ਪੀਣ ਦਾ।
ਫਰਿੱਜ ਦਾ ਸਮਰਾ ਕੇ ਲਿਆਉਣੇ ਧਰਮੇ ਦੇ। ਚਲੋ ਜੀ, ਆ ਗਏ ਜੀ ਧਰਮੇ ਦੇ। ਹੈਗਾ ਹੈਗਾ।
ਫਿਰ ਕਰਾਇਆ ਮਿੱਤਰੋ ਸਟੈਪਲੇਜਰ ਜਿਹਾ ਠੀਕ, ਨਾਲੇ ਪਵਾਇਆ ਉਹਦੇ ਪਾਵਰ ਪਲੱਗ, ਨਾਲੇ ਫਿਰ ਘਰੇ ਉਹਨਾਂ ਦੇ ਕਰਾਉਣੇ ਦੀ ਠੀਕ ਜੇ, ਉਹ ਲੈਤੇ ਪਲੱਗ। ਫਿਰ ਗਏ ਜੀ ਸੋਢੀ ਇਲੈਕਟ੍ਰੀਕਲ, ਇਹਨਾਂ ਨੂੰ ਕਿਹਾ ਵੀ ਸਾਡੇ ਪਲੱਗ ਜੇ ਕਰਕੇ ਜਾਇਓ ਠੀਕ।
ਹਾਂ, ਉਹ ਪਤਾ ਨਹੀਂ ਕਿੱਧਰ ਭੱਗ ਗਿਆ।
ਹੁਣ ਵਗ ਗਿਆ ਜੀ ਕੈਨੇਡਾ ਵਗ ਗਿਆ, ਹੁਣ ਵਿਹਲੇ ਹੀ ਰਹਿੰਦਾ।
ਕੈਨੇਡਾ ਭੱਗ ਗਿਆ।
ਕੈਨੇਡਾ ਵਗ ਗਏ ਜਵਾਕ ਉਹਦੇ, ਆਪ ਛੱਡ ਗਿਆ ਕੰਮ।
ਅੱਛਾ।
ਅੱਛਾ।
ਆਖਿਆ ਸੀ ਥਾਣੇ ਥੂਣੇ ਚ ਵੀ ਉਹਦੀ ਕਰਵਾਈ ਤੇ ਇੰਸ਼ੋਰੈਂਸ ਦੀ ਸਾਰੀ, ਕਹਿੰਦੇ ਲੋੜ ਪੈਂਦਾ।
ਹਾਂ, ਠੀਕ ਆ, ਚਲੋ।
ਮੈਂ ਕਿਹਾ ਕੋਈ ਨਾ।
ਫਿਰ ਪਵਾਏ ਮਿੱਤਰੋ ਆਪਾਂ ਗੰਡੇ ਟੈਂਪੂ ਤੋਂ, ਇਹ ਬਾਈ ਕਾਲੇ ਕਹਿੰਦਾ ਸੌ ਰੁਪਏ ਦੇ ਤਿੰਨ ਕਿੱਲੋ ਮਿਲ ਗਏ।
ਲਓ ਜੀ ਲਓ।
ਫਿਰ ਆਪਾਂ ਚਲੇ ਘਰ ਨੂੰ ਮਿੱਤਰੋ, ਬਾਈ ਜੇ ਵੀ ਆ ਗਏ ਸੀ ਬਿੱਕਰ ਚਾਚੇ ਕੇ ਪਲੱਗ ਜੇ ਠੀਕ ਕਰਨ।
ਹਾਂ ਵੀ, ਕਿਵੇਂ ਆ? ਠੀਕ ਹੈ। ਜੂੜੀ ਰੱਖ ਲਈ ਤੈਂ ਵੀ। ਸਕੂਲ ਜਾਣ ਲੱਗ ਗਿਆ?
ਨਹੀਂ।
ਜਾਣ ਲੱਗਿਆ ਨਹੀਂ?
ਹਾਂ।
ਹੁਣ ਚੱਲੇ ਆ ਜੀ ਅਸੀਂ ਪੱਕੇ ਬਾਗ ਚ ਇੰਟਰਵਿਊ ਵਾਲੇ ਨੇ ਰਨਿੰਗ ਕਰਨ ਬਰੋ। ਆ ਚੁੱਕੇ ਆ ਜੀ ਅਸੀਂ ਪੱਕੇ ਬਾਗ ਚ। ਦੇਖੋ ਸਾਡੇ ਪੱਕੇ ਬਾਗ ਚ ਕਿਵੇਂ ਰੌਣਕ ਲੱਗਦੀ ਹੈ। ਹਾਂ ਗਿਫਟੀ, ਦੇਖੋ ਜੀ ਕਿਆ ਬਾਤ ਹੈ। ਉਧਰ ਵਾਲੀਬਾਲ ਚੱਲਦੀ ਹੈ ਮਿੱਤਰੋ, ਉੱਥੇ ਵਾਲੀਬਾਲ ਚੱਲਦੀ ਹੈ। ਤੇ ਆਪਣਾ ਇੰਟਰਵਿਊ ਜਿਹਾ ਸੀ, ਤਾਂ ਕਰਕੇ ਅਸੀਂ ਸੂਟ ਦੇਣ ਆਏ ਸੀ। ਬਾਈ ਸੂਟ ਲੈਂਦਾ ਸਾਡਾ। ਬੀਬੀਸੀ ਤੇ ਆ ਰਹੀ ਹੈ ਨਿਊਜ਼ ਆਪਣੀ ਇੰਟਰਵਿਊ।
ਰੌਂਡ ਪੈ ਗਿਆ ਜੀ। ਆਊਟ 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 ਆ ਬਾਈ, ਆਊਟ ਆਊਟ ਆ, ਆਊਟ ਆ। ਵੀਡੀਓ ਹੈਗੀ ਆ ਸਾਡੇ ਕੋਲੇ, ਵੀਡੀਓ ਹੈਗੀ ਆ। ਚਲੋ ਵੀ ਦੇਤਾ ਬਾਈ ਇੰਟਰਵਿਊ ਆਪਾਂ, ਸ਼ਾਰਟ ਵੀ ਦੇਤੇ, ਹੁਣ ਚੱਲਿਆ ਚੜਾਈ ਹੈ।
ਫੇਰ ਆ ਗਏ ਸੀ ਮਿੱਤਰੋ ਆਪਾਂ ਘਰ। ਚੰਗਾ ਵੀ ਦੋਸਤੋ, ਗੁੱਡ ਨਾਈਟ।